ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਵਾਲੀ ਵੀਡੀਓ ਹੈ ਦੋਸਤੋ ਤੁਹਾਡੇ ਵਾਸਤੇ ਲੈ ਕੇ ਆਏਗੇ ਜਿਹੜੇ ਪਸ਼ੂ ਵਿਕਾਊ ਨੇ। ਸਕਰੀਨ ਉੱਤੇ ਮੱਝ ਜਿਹੜੀ ਤੁਹਾਨੂੰ ਦਿਸੀ ਜਾਂਦੀ ਹੈ ਨੀਲੀ ਰਾਵੀ ਦੀ, ਤੇ ਇੱਕ ਦੂਸਰੀ ਸਾਈਡ ਹੋਰ ਖੜੀ ਹੈ ਮੱਝ, ਇਹ ਵੀ ਵਿਕਾਊ ਹੈ। ਸਾਰੀਆਂ ਮੱਝਾਂ ਦੀ ਡਿਟੇਲ ਦੱਸਾਂਗੇ, ਰੇਟ ਜਿਹੜੇ ਰੇਟ ਨੇ ਉਹ ਵੀ ਕਨਫਰਮ ਕਰਵਾਵਾਂਗੇ। ਤੇ ਪਿੰਡ ਹੈਗਾ ਇਹ ਝੋਰੜ, ਤਹਿਸੀਲ ਇਹਨੂੰ ਮਲੋਟ ਪੈ ਜਾਂਦੀ ਹੈ ਤੇ ਜ਼ਿਲ੍ਹਾ ਮੁਕਤਸਰ ਸਾਹਿਬ ਪੈ ਜਾਂਦਾ ਹੈ। ਤੇ ਇਹ ਪਸ਼ੂ ਖੜੇ ਨੇ ਪਿੰਡ ਝੋਰੜ ਤੇ ਨੇੜੇ ਰਹਿ ਜਾਂਦਾ ਇਹ ਔਲਖਾਂ ਦੇ। ਜਦੋਂ ਆਪਾਂ ਮਲੋਟ ਤੋਂ ਮੁਕਤਸਰ ਨੂੰ ਜਾਂਦੇ ਹੈਗੇ, ਉਸ ਤੋਂ ਔਲਖ ਪਿੰਡ ਆ ਜਾਂਦਾ, ਔਲਖ ਤੋਂ 2 ਕਿਲੋਮੀਟਰ ਦੂਰ ਝੋਰੜ ਪਿੰਡ ਰਹਿ ਜਾਂਦਾ ਹੈਗਾ। ਤੇ ਆਜੋ ਆਪਾਂ ਬਾਈ ਬੱਬੀ ਨਾਲ ਗੱਲਬਾਤ ਕਰਾਈਏ ਤੇ ਪਸ਼ੂਆਂ ਦੀ ਡਿਟੇਲ ਬਾਰੇ ਜਾਣਕਾਰੀ ਲਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਜਿਹੜੇ ਆਪਣੇ ਅੱਜ ਪਸ਼ੂ ਵਿਕਾਊ ਨੇ ਤੇ ਇਹਨਾਂ ਬਾਰੇ ਸਾਨੂੰ ਇੱਕ ਤਾਂ ਡਿਟੇਲ ਦੱਸ ਦਿਓ ਜੀ।
ਹਾਂਜੀ, ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ ਤੁਹਾਡਾ ਮਤਲਬ ਨੰਬਰ ਦੱਸ ਦਿਓ ਤੁਹਾਨੂੰ, ਦਰਸ਼ਕਾਂ ਨੂੰ ਆਪਾਂ ਪਹਿਲੇ ਨੰਬਰ ਦੱਸ ਦਈਏ, ਫਿਰ ਆਪਾਂ ਡਿਟੇਲ ਦੇਵਾਂਗੇ।
97791 82257।
ਠੀਕ ਹੈ ਜੀ।
ਬਾਕੀ ਉਧਰ ਮਾੜਾ ਜਿਹਾ ਵਿਖਾ ਦਿਓ।
ਹਾਂਜੀ, ਆਪਣਾ ਸਕਰੀਨ ਤੇ ਵੀ ਤੁਹਾਨੂੰ ਦਿਖਾ ਦਿੰਦੇ ਦੋਸਤੋ, ਕੰਧ ਦੇ ਉੱਤੇ ਨੰਬਰ ਲਿਖਿਆ ਹੋਇਆ। ਤੇ ਆਪਾਂ ਸਟਾਰਟਿੰਗ ਕਰਦੇ ਆਂਗੇ ਪਹਿਲੀ ਮੱਝ ਤੋਂ। ਬਾਈ ਜੀ, ਆਪਾਂ ਨੂੰ ਜਿਹੜੀ ਇਹ ਪਹਿਲੀ ਮੱਝ ਹੈਗੀ, ਤੇ ਇਹਦੀ ਕੀ ਡਿਟੇਲ ਹੈ ਜੀ?
ਹਾਂਜੀ, ਇਹ ਸੂਈ ਵੀ ਹੈ ਜੀ, ਅੱਜ ਪੰਜਵਾਂ ਛੇਵਾਂ ਦਿਨ ਹੈ।
ਪੰਜਵਾਂ ਛੇਵਾਂ ਦਿਨ ਹੈ ਜੀ।
ਹਾਂ, 10 ਤੋਂ ਪਲੱਸ ਬੌਲਾ ਇਹਦੇ ਥੱਲੇ।
ਠੀਕ ਹੈ ਜੀ। 10 ਕਿਲੋ ਬੌਲਾ ਤਿਆਰ ਹੈ ਜੀ?
ਤਿਆਰ ਆ ਜੀ।
ਠੀਕ ਹੈ ਜੀ।
14-15 ਕਿਲੋ ਦੁੱਧ ਵਧੀਆ ਦੇ ਦੂਗੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਸੂਆ ਕਿਹੜਾ ਬਾਈ ਜੀ ਇਹ?
ਸੂਆ ਦੂਜਾ ਜੀ ਇਹ।
ਦੋਸਤੋ ਤੁਸੀਂ ਚੈੱਕ ਕਰ ਲਓ ਵੀ ਦੂਜਾ ਸੂਆ, ਥਣਾਂ ਦੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਬਹੁਤ ਹੀ ਜ਼ਿਆਦਾ ਵਧੀਆ ਲੇਵੇ ਦੀ ਮੱਝ ਹੈਗੀ, ਕੱਲਾ ਕੱਲਾ ਥਣ ਲੱਗਿਆ ਹੋਇਆ ਹੈਗਾ, ਮੁੱਠੀ ਵਾਲਾ ਥਣ ਲੇਵਾ ਹੈਗਾ। ਸਰੀਰਕ ਤੌਰ ਤੇ ਤੁਸੀਂ ਚੈੱਕ ਕਰਨੀ ਹੈ ਮੱਝ ਨੂੰ।
ਹੁਣ ਵੇਖ ਲਾ, ਹੁਣ ਕਿ ਮਾੜਾ ਚੈੱਕ ਕਰਕੇ।
ਸਿੰਗਾਂ ਦੀ ਥੋੜੀ ਜਿਹੀ ਖੁੱਲੀ ਹੈਗੀ ਮੱਝ। ਠੀਕ ਹੈ ਵੀਰੇ, ਬੰਨ ਦੇ। ਆਜੋ ਆਪਾਂ ਤੁਹਾਨੂੰ ਦੂਜੀ ਮੱਝ ਦੀ ਜਾਣਕਾਰੀ ਦਿੰਨੇ ਹੈਗੇ। ਕੁੱਲ 4 ਮੱਝਾਂ ਬਾਈ ਜੀ ਕੋਲੇ ਵਿਕਾਊ ਨੇ, 2 ਸੂਈਆਂ ਹੋਈਆਂ ਨੇ ਤੇ 2 ਗੱਬਣਾ ਮੱਝਾਂ ਨੇ।
ਚੱਲ ਵੀ। ਸੱਤੇ ਖੋਲ ਤੂੰ, ਖੋਲ ਤੂੰ ਖੋਲ।
ਦੋਸਤੋ ਜਿਹੜੀ ਸਕਰੀਨ ਉੱਤੇ ਮੱਝ ਤੁਹਾਨੂੰ ਦਿਸ ਰਹੀ ਹੈਗੀ, ਚੈੱਕ ਕਰ ਲਓ। ਲੇਵਾ ਜਿਹੜਾ ਬਹੁਤ ਹੀ ਜ਼ਿਆਦਾ ਸਾਫ ਸੁਥਰੇ ਲੇਵੇ ਦੀ ਮੱਝ ਹੈਗੀ। ਤੋਰ ਕੇ ਤੁਹਾਨੂੰ ਦਿਖਾਉਣੇ ਆ। ਇਹਦੀ ਬਾਈ ਜੀ ਕੀ ਡਿਟੇਲ ਹੈਗੀ?
ਇਹ ਵੀ ਜੀ ਦੂਜਾ ਸੂਆ ਹੀ ਆ।
ਦੂਜਾ ਸੂਆ ਜੀ।
ਹਾਂਜੀ, ਸੂਣ ਵਾਲੀ ਹੈ ਜੀ।
ਹਜੇ ਇਹ ਸੂਣ ਵਾਲੀ ਹੈ ਬਾਈ ਜੀ? ਕਿੰਨੇ ਦਿਨ ਲੈ ਜੂਗੀ ਜੀ?
ਇਹ ਹਫ਼ਤੇ ਨੂੰ ਲੈ ਜੂਗੀ ਜੀ।
ਹਫ਼ਤੇ ਵਾਂਗੂ ਲੈ ਜੂਗੀ?
ਹਾਂਜੀ।
ਠੀਕ ਹੈ, ਆਪਾਂ ਤੁਹਾਨੂੰ ਦਿਖਾ ਦਈਏ। ਚਾਰੇ ਪੈਰ ਚਿੱਟੇ ਨੇ, ਪੂਛ ਵੀ ਚਿੱਟੀ ਹੈ ਦੋਸਤੋ, ਤੇ ਮੱਥੇ ਦੇ ਵਿੱਚ ਫੂਲ ਹੈ। ਸਿੰਗਾਂ ਦੀ ਤੁਸੀਂ ਚੈੱਕ ਕਰ ਲਓ। ਇਹਦਾ ਬਾਈ ਜੀ ਕੀ ਰੇਟ ਕਰਤਾ?
ਇਹਦਾ 1,10,000 ਮੰਗਦੇ ਆ ਜੀ।
1,10,000 ਰੁਪਏ। ਮਾਣ ਤਾਨ ਹੋ ਜੂ ਬਾਈ ਜੀ?
ਹਾਂਜੀ ਹਾਂਜੀ।
ਤੇ ਇੱਕ ਬਾਈ ਜੀ ਆਪਾਂ ਪਹਿਲਾਂ ਵਾਲੀ ਮੱਝ ਦਾ ਰੇਟ ਦੱਸਣਾ ਭੁੱਲ ਗਏ।
ਉਹਦਾ 75,000 ਰੁਪਈਆ ਜੀ।
ਇਸ ਅੱਛਾ ਜੀ।
ਹਾਂਜੀ,
ਦੋਸਤੋ, ਜਿਹੜੀ ਆਪਾਂ ਤੁਹਾਨੂੰ ਆਹ ਮੱਝ ਪਹਿਲੇ ਨੰਬਰ ਤੇ ਦਿਖਾਈ ਸੀ ਨਾ, ਇਹਦਾ ਰੇਟ ਬਾਈ ਜੀ 75,000 ਰੁਪਈਆ ਕਰਦੇ ਨੇ। ਤੇ ਆਜੋ ਆਪਾਂ ਤੁਹਾਨੂੰ ਇੱਕ ਗੱਭਣ ਮੱਝ ਹੋਰ ਦਿਖਾਉਣੇ ਹੈਗੇ। ਅੱਖਾਂ ਤੋਂ ਦੋਸਤੋ ਇਹ ਬਿੱਲੀ ਹੈਗੀ, ਮੱਥੇ ਦੇ ਵਿੱਚ ਫੂਲ ਹੈ, ਇਹ ਵੀ ਸੂਣ ਵਾਲੀ ਮੱਝ ਹੈ। ਮਗਰਲੇ ਦੋ ਪੈਰ ਚਿੱਟੇ ਨੇ, ਮਗਰਲੇ ਦੋ ਪੈਰ ਚਿੱਟੇ ਨੇ, ਪੂਛ ਵੀ ਚਿੱਟੀ ਹੈ। ਤੇ ਬਾਈ ਜੀ ਇਹਦਾ ਕਿਹੜਾ ਸੂਆ ਸੂਗੀ ਹੁਣ?
ਇਹ ਤੀਜਾ ਸੂਣੀ ਹੈ ਜੀ।
ਤੀਜਾ ਸੂਆ ਸੂਗੀ।
ਹਾਂਜੀ,
ਤੋਰ ਕੇ ਦਿਖਾਉਣੇ ਆਪਾਂ, ਤੁਸੀਂ ਚੈੱਕ ਕਰਨੀ ਹੈ। ਕੱਦ ਕਾਠ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ, ਥੋੜਾ ਜਿਹਾ ਡਰਦੀ ਹੈ ਦੋਸਤੋ ਕੈਮਰੇ ਦਾ ਕਰਕੇ, ਕਈ ਵਾਰੀ ਪਸ਼ੂ ਹੁੰਦਾ ਨਾ ਡਰ ਜਾਂਦਾ ਹੈਗਾ। ਤੇ ਥਣਾਂ ਦੀ ਵੀ ਤੁਸੀਂ ਚੈੱਕ ਕਰਨੀ ਹੈ। ਕਿੰਨੇ ਦਿਨ ਲੈ ਜੂ ਬਾਈ ਜੀ ਇਹ?
ਹਫਤਾ ਲੈ ਜੂਗੀ ਇਹ।
ਇੱਕ ਹਫਤਾ ਸੂਣ ਦੇ ਵਿੱਚ ਲੈ ਜੂ ਦੋਸਤੋ। ਠੀਕ ਆ ਬਾਈ ਜੀ, ਬੰਨ ਦੋ। ਇਹਦਾ ਬਾਈ ਜੀ ਕੀ ਮੁੱਲ ਕਰਦੇ ਹੋ?
ਇਹਦਾ 95,000 ਮੁੱਲ ਆ ਜੀ। ਇਹ 15 ਕਿਲੋ ਤੋਂ ਉੱਤੇ ਦੁੱਧ ਦਿੰਦੀ ਹੈ ਜੀ ਇਹ।
ਅੱਛਾ ਜੀ, 15 ਕਿਲੋ ਦੁੱਧ ਦੀ ਗਾਰੰਟੀ ਦਿਓਗੇ ਬਾਈ ਜੀ?
ਹੋ ਬਿਲਕੁਲ ਜੀ।
ਠੀਕ ਹੈ।
ਹਾਂ,
ਤੇ ਇਹਦਾ ਰੇਟ ਕਿੰਨਾ ਦੱਸਿਆ ਸੀਗਾ ਜੀ?
95,000।
95,000 ਰੁਪਈਆ।
ਹਾਂਜੀ
ਠੀਕ ਹੈ। ਤੇ ਬਾਈ ਜੀ ਜਿਹੜੀ ਇੱਕ ਆਪਣੇ ਕਾਰਨਰ ਦੇ ਵਿੱਚ ਮੱਝ ਖੜੀ ਹੈ, ਸੂਈ ਹੋਈ ਹੈ, ਤੇ ਇਹ ਕਿਸ ਦਿਨ ਸੂਈ ਹੋਈ ਹੈ?
ਹਾਂਜੀ, ਇਹ ਅੱਜ ਹੀ ਸੂਈ ਹੈ ਜੀ।
ਠੀਕ ਹੈ ਜੀ।
ਆ ਹੁਣੇ ਖਾਲੀ ਕਰੀ ਹੈ ਇਹ।
ਤੇ ਇਹਦਾ ਕਿਹੜਾ ਸੂਆ ਹੈ ਜੀ?
ਇਹ ਤੀਜਾ ਹੀ ਇਹ ਹੈ ਜੀ।
ਤੀਜਾ ਸੂਆ ਸੂਈ ਹੋਈ ਹੈ, ਅੱਜ ਸੁਬਾਹ ਸੂਈ ਹੈ।
ਹਾਂਜੀ ਹਾਂਜੀ, ਮਗਰ ਕੱਟੀ ਹੈ ਜੀ ਇਹਦੇ।
ਤੇ ਮਗਰ ਕੀ ਹੈ ਜੀ ਇਹਦੇ? ਕੱਟੀ। ਬਾਈ ਜੀ ਤੋਰ ਕੇ ਦਿਖਾਉਂਗੇ। ਬਾਈ ਹੈਗਾ, ਬਾਈ ਜੀ ਦਾ ਨਾਮ ਹੈਗਾ ਬੱਬੀ, ਪਿੰਡ ਝੋਰੜ, ਮਲੋਟ ਇਹਨਾਂ ਨੂੰ ਤਹਿਸੀਲ ਪੈ ਜਾਂਦੀ ਹੈ ਤੇ ਮੁਕਤਸਰ ਇਹਨਾਂ ਦਾ ਜ਼ਿਲ੍ਹਾ ਪੈ ਜਾਂਦਾ। ਤਾਜੀ ਸੂਈ ਹੋਈ ਮੱਝ ਆ ਦੋਸਤੋ, ਤੁਸੀਂ ਚੈੱਕ ਕਰ ਲਓ। ਥੋੜ੍ਹੀ ਜਿਹੀ ਲੇਵੇ ਦੀ ਧੱਕ ਤਾਂ ਮੂਹਰ ਨੂੰ ਹੈਗੀ ਹੈ, ਤੇ ਵੈਸੇ ਉਹ ਮੱਝ ਜਿਹੜੀ ਤਾਜੀ ਸੂਈ ਹੋਣ ਕਰਕੇ ਲਿਫੜੀ ਜੀ ਲੱਗਦੀ ਹੈ ਤੁਹਾਨੂੰ।
ਥੋੜੀ ਜਿਹੀ ਪਹਿਲਾਂ ਜੀ ਨਹੀਂ ਲਾਇਆ,
ਅੱਛਾ ਜੀ, ਇੱਕ ਦੋ ਦਿਨ ਹੋਈ ਸੂਈ ਨੂੰ ਹੋਏ ਨੇ, ਮਤਲਬ ਇੱਕ ਦੋ ਦਿਨ ਪਹਿਲਾਂ ਸੂ ਪਈ ਤੇ ਸੂਈ ਅੱਜ ਆ ਦੋਸਤੋ।
ਨਹੀਂ ਪਹਿਲਾਂ ਸੂਪੀ ਜੀ। ਹਾਂਜੀ,
ਇਹਦਾ ਬਾਈ ਜੀ ਕੀ ਮੁੱਲ ਕਰਤਾ?
ਇਹਦਾ 80,000 ਰੁਪਇਆ।
80,000 ਰੁਪਇਆ।
ਹਾਂਜੀ ਹਾਂਜੀ ਹਾਂਜੀ,
ਤੇ ਮਾਨਤਾਨ ਹੋ ਜਾਊਗਾ? ਠੀਕ ਹੈ। ਠੀਕ ਹੈ ਬਾਈ ਜੀ, ਤੁਸੀਂ ਇੱਕ ਵਾਰ ਦਰਸ਼ਕਾਂ ਨੂੰ ਆਪਣਾ ਨੰਬਰ ਫੇਰ ਬੋਲ ਦਿਓ ਤੁਸੀਂ।
9779182257।
ਠੀਕ ਹੈ ਜੀ। ਦੋਸਤੋ, ਜੇ ਤੁਹਾਨੂੰ ਇਹਨਾਂ ਚਾਰਾਂ ਪਸ਼ੂਆਂ ਦੇ ਵਿੱਚੋਂ ਕੋਈ ਪਸ਼ੂ ਪਸੰਦ ਆਉਂਦਾ ਹੈ ਤੇ ਤੁਸੀਂ ਖਰੀਦ ਕਰ ਸਕਦੇ ਹੋ। ਬਾਈ ਦਾ ਆਪਾਂ ਤੁਹਾਨੂੰ ਨੰਬਰ ਦੇਤਾ। ਆ ਵੀ ਮੱਝ ਸੂਣ ਵਾਲੀ ਹੈ ਤੇ ਆਹ ਸੂਈ ਹੋਈ ਹੈ, ਠੀਕ ਹੈ, ਜਿਹੜੀ ਸਕਰੀਨ ਤੇ ਤੁਹਾਨੂੰ ਦਿਸ ਰਹੀ ਹੈਗੀ। ਤੇ ਇਹ ਇੱਕ ਵਾਰ ਆਪਾਂ ਤੁਹਾਨੂੰ ਕੰਧ ਦੇ ਉੱਤੇ ਨੰਬਰ ਲਿਖਿਆ ਹੋਇਆ ਹੈਗਾ ਤੇ ਉਹ ਵੀ ਆਪਾਂ ਤੁਹਾਨੂੰ ਨਿਗਾਹ ਕਰਾ ਦਿੰਦੇ ਆ।
ਚੱਪਲ ਕੱਟ ਗਿਆ।
ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਇੰਨਾ ਹੀ ਕਹਿੰਦੇ ਤੁਹਾਡਾ ਆਪਾਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ।